ਤਾਂ ਮੈਨੂੰ ਬੜਾ ਸੁਲਝਿਆ ਹੋਇਆ ਉੱਤਰ ਮਿਲਿਆ, ਕਹਿੰਦੇ, ਬੀਬਾ ਜੀ, ਜੀਓ ਪੋਲਿਟਿਕਸ ਨੂੰ ਸਮਝੇਗਾ ਕੌਣ? ਮਾਫ ਕਰਨਾ, ਸਾਡੇ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ, ਸਾਨੂੰ ਸਕੀਮਾਂ ਦੇ ਵਿੱਚ ਸਾਡੀਆਂ ਸਰਕਾਰਾਂ ਨੇ ਐਵੇਂ ਉਲਝਾ ਦਿੱਤਾ। ਆ ਮੇਰੀਆਂ ਭੈਣਾਂ ਬੈਠੀਆਂ ਨੇ, ਸਰਕਾਰਾਂ ਬਣੀਆਂ, ਇੱਕ ਸਟੇਟਮੈਂਟ ਆਈ ਕਿ ਘਰੇਲੂ ਔਰਤਾਂ ਨੂੰ ਮਹੀਨੇ ਦਾ 2000 ਰੁਪਈਆ ਉਹਨਾਂ ਦੇ ਖਾਤਿਆਂ ਵਿੱਚ ਆਇਆ ਕਰੇਗਾ, ਆਟਾ ਦਾਲ ਦੀਆਂ ਸਕੀਮਾਂ ਜਾਰੀ ਰਹਿਣਗੀਆਂ, ਬੱਸਾਂ ਤੇ ਚੜ੍ਹਨ ਲਈ ਫ੍ਰੀ ਟਿਕਟਾਂ ਦਿੱਤੀਆਂ ਜਾਣਗੀਆਂ, ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਹੂਲਤਾਂ। ਖਾਲਸਾ ਜੀ, ਇਹ ਸਾਡਾ ਕਿਰਦਾਰ ਨਹੀਂ ਸੀ, ਇਹ ਸਾਡੇ ਸੰਸਕਾਰ ਨਹੀਂ ਸਨ। ਅਸੀਂ ਮੰਗਤੇ ਪੈਦਾ ਨਹੀਂ ਹੋਏ। ਗੁਰੂ ਗੋਬਿੰਦ ਸਿੰਘ ਖਾਲਸਾ ਸੱਚੇ ਪਾਤਸ਼ਾਹ ਨੇ ਸਾਨੂੰ ਰਾਜੇ ਬਣਾਇਆ ਸੀ। ਇਸ ਧਰਤੀ ਦਾ ਇਤਿਹਾਸ ਪੜਚੋਲ ਕੇ ਦੇਖ ਲਈਏ, ਮਾਤ ਗੁਜਰੀ ਨੂੰ ਯਾਦ ਕਰੀਏ, ਜਗਤ ਮਾਤ ਨੂੰ, ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲੋਂ, ਬਾਬਾ ਦੀਪ ਸਿੰਘ ਵੱਲੋਂ ਵਾਹੀ ਹੋਈ ਖੰਡੇ ਦੇ ਨਾਲ ਉਸ ਲਕੀਰ ਨੂੰ ਯਾਦ ਕਰੀਏ ਕਿ ਕਿੱਥੇ ਸਾਡੇ ਉਹ ਅਕੀਦੇ, ਕਿੱਥੇ ਸਾਡੇ ਉਹ ਸੰਸਕਾਰ, ਕਿੱਥੇ ਵਡਮੁੱਲੇ ਸਾਡੇ ਕੌਮੀ ਸਿਧਾਂਤ, ਤੇ ਅਸੀਂ ਪਿਛਲੱਗ ਲੱਗ ਗਏ ਉਹਨਾਂ ਨਿੱਕੀਆਂ ਨਿੱਕੀਆਂ ਉਹਨਾਂ।